ਆ। ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ Guru Granth Sahib ਦੀ ਚੋਰੀ ਹੁੰਦੀ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਦੱਸਿਆ ਜਾਂਦਾ ਕਿ ਸੁਬਾਹ ਸੰਗਤਾਂ ਨੂੰ ਪਤਾ ਲੱਗਦਾ ਕਿ ਇੱਥੇ ਚੋਰੀ ਹੋਈ ਹੈ, ਗੁਰੂ ਗ੍ਰੰਥ ਸਾਹਿਬ ਦੀ ਚੋਰੀ ਹੋਈ ਹੈ। ਤਾਂ ਬਾਰਾਂ ਅਕਤੂਬਰ ਨੂੰ ਜਿਹੜਾ ਹੈਗਾ ਅੰਗ ਦੋ ਹਜ਼ਾਰ ਪੰਦਰਾਂ ਵਿੱਚ ਗਲੀਆਂ ਦੇ ਵਿੱਚ ਖਿਲਾਰੇ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਕੋਟਕਪੁਰਾ ਗੋਲੀकांड ਵਾਪਰਦਾ ਹੈਗਾ। ਜਿਹੜੀ ਹੈਗੇ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ, ਚਾਹੇ ਉਹ ਚੋਰੀ ਦਾ ਹੋਵੇ, ਗੁਰੂ ਸਾਹਿਬ ਚੋਰੀ ਦਾ ਹੋਵੇ, ਚਾਹੇ ਕੋਟਕਪੁਰਾ ਹੋਵੇ, ਚਾਹੇ ਬਹਿਬਲ ਕਲਾਂ ਗੋਲੀकांਡ ਹੋਵੇ। ਲਗਾਤਾਰ ਜਿੱਥੇ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਜਿਹੜੇ ਸ਼ਹੀਦ ਪਰਿਵਾਰ ਨੇ ਇਨਸਾਫ ਦੀ ਮੰਗ ਕਰ ਰਹੇ ਨੇ, ਸਿੱਖ ਕੌਮ ਇਨਸਾਫ ਦੀ ਮੰਗ ਕਰ ਰਹੀ ਹੈ। ਦਸ ਸਾਲ ਦਾ ਸਮਾਂ ਬੀਤ ਚੁੱਕਿਆ ਹੈਗਾ। ਲਗਾਤਾਰ ਕਿਹਾ ਜਾ ਰਿਹਾ ਕਿ ਸਿੱਖਾਂ ਦੇ ਜਿਹੜੇ ਜ਼ਖਮ ਹੈ ਉਹ ਅੱਲੇ ਨੇ। ਅੱਜ ਇੱਕ ਜੂਨ ਹੈ, ਦੋ ਹਜ਼ਾਰ ਪੰਦਰਾਂ ਵਿੱਚ ਜਿਹੜੇ ਇੱਕ ਜੂਨ ਨੂੰ ਗੁਰੂ ਸਾਹਿਬ ਦੀ ਚੋਰੀ ਹੁੰਦੀ ਹੈ। ਅੱਜ ਅਸੀਂ ਉਸ ਪਿੰਡ ਦੇ ਵਿੱਚ ਖੜੇ ਹਾਂ, ਬੁਰਜਵਾ ਸਿੰਘ ਵਾਲਾ ਪਿੰਡ ਹੈ, ਇਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਗੁਰੂ ਸਿੰਘ ਸਭਾ ਪਿੰਡ ਬੁਰਜਵਾ ਸਿੰਘ ਵਾਲਾ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਹੈਗੀ ਆ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਸਾਹਿਬ ਦੀ ਚੋਰੀ ਹੁੰਦੀ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਦੱਸਿਆ ਜਾਂਦਾ ਕਿ ਸੁਬਾਹ ਸੰਗਤਾਂ ਨੂੰ ਪਤਾ ਲੱਗਦਾ ਕਿ ਇੱਥੇ ਚੋਰੀ ਹੋਈ ਹੈ, ਗੁਰੂ ਸਾਹਿਬ ਦੀ ਚੋਰੀ ਹੋਈ ਹੈ। ਉਸ ਸਮੇਂ ਜਿਹੜਾ ਹੈਗਾ ਇਸ ਮਾਮਲੇ ਤੋਂ ਬਾਅਦ ਲਗਾਤਾਰ, ਕਿਉਂਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ, ਅੱਜ ਦਸ ਸਾਲ ਦਾ ਜਿਹੜਾ ਸਮਾਂ ਬੀਤ ਹੋ ਚੁੱਕਿਆ ਹੈਗਾ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਹੋਈ ਚੋਰੀ ਹੋਈ ਸੀ ਗੁਰੂ ਸਾਹਿਬ ਦੀ। ਤੇ ਦੂਜੇ ਪਾਸੇ ਇਸ ਮਾਮਲੇ ਦੀ ਗੱਲ ਕਰੀਏ ਤਾਂ ਉਸ ਸਮੇਂ ਤਰੇਹਠ ਨੰਬਰ ਐਫ ਆਰ ਆਈ ਦਰਜ ਕੀਤੀ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦੀ, ਕਿਉਂਕਿ ਇੱਕ ਜੂਨ ਨੂੰ ਚੋਰੀ ਹੁੰਦੀ ਆ ਤੇ ਚੌਵੀ ਤੇ ਪੱਚੀ ਸਤੰਬਰ ਦੀ ਰਾਤ ਨੂੰ ਜਿਹੜਾ ਹੈਗਾ ਬਰਗਾੜੀ ਦੇ ਵਿੱਚ ਜਿਹੜਾ ਗਲੀਆਂ ਦੇ ਵਿੱਚ ਜਿਹੜਾ ਹੈਗਾ ਧਮਕੀ ਭਰੇ ਗੁਰਦੁਆਰਾ ਸਾਹਿਬ ਦੇ ਬਾਹਰ ਪੱਥਰ ਲੱਗਦੇ ਨੇ। ਤੇ ਦੂਜੀ ਦੂਜੀ ਗੱਲ ਕਰੀਏ ਤਾਂ ਬਾਰਾਂ ਅਕਤੂਬਰ ਨੂੰ ਜਿਹੜਾ ਹੈਗਾ ਅੰਗ ਦੋ ਹਜ਼ਾਰ ਪੰਦਰਾਂ ਵਿੱਚ ਗਲੀਆਂ ਦੇ ਵਿੱਚ ਖਿਲਾਰੇ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਕੋਟਕਪੁਰਾ ਗੋਲੀकांਡ ਵਾਪਰਦਾ ਹੈਗਾ। ਇਹ ਦੂਜੀ ਗੱਲ ਕਰੀਏ ਇਸ ਮਾਮਲੇ ਦੇ ਵਿੱਚ ਜਿਹੜੀਆਂ ਹੈਗੀਆਂ ਤਿੰਨ ਐਫ ਆਰ ਆਈ ਦਰਜ ਕੀਤੀਆਂ ਜਾਂਦੀਆਂ ਆ। ਤਰੇਹਠ ਨੰਬਰ ਐਫ ਆਰ ਆਈ ਚੋਰੀ ਦੀ ਦਰਜ ਕੀਤੀ ਜਾਂਦੀ ਹੈ, ਇੱਕ ਸੌ ਸਤਾਰਾਂ ਨੰਬਰ ਐਫ ਆਰ ਆਈ ਜਿਹੜੀ ਧਮਕੀਆਂ ਭਰੇ ਪੱਥਰ ਦੀ ਅਤੇ ਤੇ ਨਾਲ ਦੀ ਨਾਲ ਇੱਕ ਸੌ ਅਠਾਈ ਨੰਬਰ ਐਫ ਆਰ ਆਈ ਜਿਹੜੀ ਕੀਤੀ ਜਾਂਦੀ ਗਲੀਆਂ ਵਿੱਚ ਅੰਗ ਖਿਲਾਰਨ ਦੀ ਬਾਜਾਖਾਨਾ ਥਾਣੇ ਵਿੱਚ ਕੀਤੀ ਜਾਂਦੀ ਆ। ਇਸ ਮਾਮਲੇ ਦੇ ਵਿੱਚ ਚੋਰੀ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਡੇਰੇ ਦੇ ਕੁਝ ਆਗੂਆਂ ਨੂੰ ਅਤੇ ਡੇਰਾ ਮੁਖੀ ਨੂੰ ਵੀ ਜਿਹੜਾ ਇਹਦੇ ਵਿੱਚ ਨਾਮਜ਼ਦ ਕੀਤਾ ਜਾਂਦਾ ਹੈਗਾ ਤੇ ਨਾਲ ਨੈਸ਼ਨਲ ਕਮੇਟੀ ਦੇ ਮੈਂਬਰ ਵੀ ਦਰਜ ਕੀਤੇ ਜਾਂਦੇ ਆ। ਤੇ ਇਸ ਮਾਮਲੇ ਦੇ ਵਿੱਚ ਅੱਜ ਜਿਹੜੇ ਸਾਹਮਣੇ ਤੁਸੀਂ ਦੁਕਾਨਾਂ ਦੇਖ ਰਹੇ ਹੋ, ਇੱਥੇ ਦੁਕਾਨਾਂ ਦੇ ਵਿੱਚ ਇੱਕ ਡੇਰਾ ਪ੍ਰੇਮੀ ਸੀ ਜਿਸ ਦਾ ਕਿ ਗੋਲੀਆਂ ਮਾਰ ਕੇ ਸੁਬਾਹ ਜਦੋਂ ਆਪਣੀ ਦੁਕਾਨ ਖੋਲ੍ਹਦਾ, ਦੁਕਾਨ ਦੇ ਬਾਹਰ ਜਿਹੜਾ ਹੈਗਾ ਗੁਰਦੇਵ ਸਿੰਘ, ਉਹਨਾਂ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈਗਾ। ਲਗਾਤਾਰ ਜਿੱਥੇ ਚੋਰੀ ਦੇ ਮਾਮਲੇ ਤੋਂ ਬਾਅਦ ਸਾਰਾ ਮਾਮਲਾ ਭਖਦਾ ਹੈਗਾ, ਪੰਜਾਬ ਬੰਦ ਹੁੰਦਾ, ਇਸ ਮਾਮਲੇ ਦੇ ਵਿੱਚ ਕਈ ਜਸਟਿਸ ਬਣਦੇ ਨੇ, ਸੀਬੀਆਈ ਜਾਂਚ ਵੀ ਚੱਲਦੀ ਹੈ ਵੱਖ-ਵੱਖ ਕੇਸਾਂ, ਕਿਉਂਕਿ ਬਹਿਬਲ ਕਲਾਂ ਗੋਲੀकांਡ ਵਾਪਰਦਾ, ਕੋਟਕਪੁਰਾ ਗੋਲੀकांਡ ਵਾਪਰਦਾ ਤੇ ਇਹ ਸਾਰੇ ਮਾਮਲਾ ਜਿਹੜਾ ਚੱਲਦਿਆਂ ਨੂੰ ਕਰੀਬ ਦਸ ਸਾਲ ਦਾ ਸਮਾਂ ਹੋ ਚੁੱਕਿਆ, ਕਿਉਂਕਿ ਇੱਕ ਜੂਨ ਨੂੰ ਜਦੋਂ ਗੁਰੂ ਸਾਹਿਬ ਦੀ ਚੋਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਜਾਂਚ ਚੱਲਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਡੇਰੇ ਦੇ ਦੱਸਿਆ ਜਾ ਰਿਹਾ ਸੀ ਕਿ ਡੇਰੇ ਦੇ ਨਾਂ ਦੇ ਉੱਪਰ ਇੱਕ ਜਿਹੜੇ ਧਮਕੀਆਂ ਭਰੇ ਪੱਤਰ ਵੀ ਲੱਗਦੇ ਆ।
ਇਹ ਉਹ ਅ, ਦੁਕਾਨਾਂ ਨੇ ਜੋ ਗੁਰਦੇਵ ਸਿੰਘ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਸੀ ਗਵਾਹ ਵੀ ਸੀ, ਉਹਨਾਂ ਦੀਆਂ ਜਿਹੜੀਆਂ ਗਵਾਹੀਆਂ ਪੈ ਰਹੀਆਂ ਸੀ, ਉਹਨਾਂ ਦੇ ਸੁਬਾਹ ਜਦੋਂ ਉਹਨਾਂ ਨੇ ਦੁਕਾਨ ਖੋਲੀ ਤਾਂ ਉਹਨਾਂ ਦੇ ਆ ਕੇ ਅਣਪਛਾਤੇ ਲੋਕਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਸਾਲ ਇੱਕ ਜੂਨ ਨੂੰ ਜਿਹੜਾ ਸਮਾਗਮ ਰੱਖਿਆ ਜਾਂਦਾ। ਅੱਜ ਵੀ ਇੱਥੇ ਸਿੱਖ ਦ- ਪੰਥੀਆਂ ਵੱਲੋਂ ਇੱਕ ਸਮਾਗਮ ਰੱਖਿਆ ਗਿਆ, ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ ਜੋ ਇੱਥੋਂ ਸ਼ੁਰੂ ਹੋ ਕੇ ਅ, ਕੋਟਕਪੁਰਾ ਚੌਂਕ ਵਿੱਚ ਸਮਾਪਤ ਕਰੇਗਾ। ਗੱਲ ਕਰੀਏ ਕਿ ਇਸ ਮਾਮਲੇ ਦੇ ਵਿੱਚ ਅ, ਅ, ਜਦੋਂ ਇੱਕ ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਸਾਹਿਬ ਦੀ ਚੋਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਚੌਵੀ ਅਤੇ ਪੱਚੀ ਸਤੰਬਰ ਦੀ ਦਰਮਿਆਨੀ ਰਾਤ ਨੂੰ ਅ, ਧਮਕੀ ਭਰੇ ਪੱਤਰ ਲੱਗਦੇ ਆ ਤੇ ਬਾਰਾਂ ਅਕਤੂਬਰ ਨੂੰ ਜਿਹੜੇ ਹੈਗੇ ਆ ਅੰਗ ਗੁਰੂ ਸਾਹਿਬ ਦੇ ਗਲੀਆਂ ਦੇ ਵਿੱਚ ਖਿਲਾਰੇ ਜਾਂਦੇ ਆ ਤੇ ਚੌਦਾਂ ਅਕਤੂਬਰ ਨੂੰ ਜਿਹੜਾ ਹੈਗਾ ਅ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸੰਗ ਸੰਗਤਾਂ ਵੱਲੋਂ ਇਕੱਠੇ ਹੋ ਕੇ ਅ, ਜਿਹੜੇ ਸਰੂਪ ਅ, ਗਲੀਆਂ ਦੇ ਵਿੱਚ, ਬਰਗਾੜੀ ਦੀ ਗਲੀਆਂ ਵਿੱਚ ਖਿਲਾਰੇ ਜਾਂਦੇ ਆ, ਉਹਨਾਂ ਨੂੰ ਜਿਹੜਾ ਹੈਗਾ ਕੋਟਕਪੁਰਾ ਚੌਂਕ ਦੇ ਵਿੱਚ ਲਿਜਾ ਕੇ ਧਰਨਾ ਦਿੱਤਾ ਜਾਂਦਾ ਹੈ। ਅ, ਜਿਹੜਾ ਤੇਰਾਂ ਤਰੀਕ ਨੂੰ ਧਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈਗਾ ਤੇ ਚੌਦਾਂ ਨੂੰ ਜਿਹੜਾ ਹੈਗਾ ਸਾਰਾ ਘਟਨਾ ਵਾਪਰਦਾ, ਜਿਸ ਤੋਂ ਬਾਅਦ ਕੋਟਕਪੁਰਾ ਗੋਲੀਕਾਂਡ ਵਾਪਰਦਾ ਅਤੇ ਬਹਿਬਲ ਕਲਾਂ ਗੋਲੀਕਾਂਡ ਵਾਪਰਦਾ। ਇਸ ਮਾਮਲੇ ਦੇ ਵਿੱਚ ਹਾਲਾਂਕਿ ਅ, ਡੇਰੇ ਦੇ ਵਿੱਚ ਜਿੰਨੇ ਵੀ ਨਾਮਜ਼ਦ ਸੀ ਉਹਨਾਂ ਨੂੰ ਜਿਹੜਾ ਹੈਗਾ ਕੁਝ ਜੇਲ੍ਹ ਦੇ ਵਿੱਚ ਵੀ ਬੰਦ ਨੇ, ਕੁਝ ਜ਼ਮਾਨਤਾਂ ਵੀ ਆ ਚੁੱਕੇ ਨੇ। ਅ, ਜਿਹੜੀ ਹੈਗੇ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ, ਅ, ਚਾਹੇ ਉਹ ਅ, ਚੋਰੀ ਦਾ ਹੋਵੇ, ਗੁਰੂ ਸਾਹਿਬ ਚੋਰੀ ਦਾ ਹੋਵੇ, ਚਾਹੇ ਕੋਟਕਪੁਰਾ ਹੋਵੇ, ਚਾਹੇ ਬਹਿਬਲ ਕਲਾਂ ਗੋਲੀਕਾਂਡ ਹੋਵੇ। ਲਗਾਤਾਰ ਜਿੱਥੇ ਅ, ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਜਿਹੜੇ ਸ਼ਹੀਦ ਪਰਿਵਾਰ ਨੇ ਇਨਸਾਫ ਦੀ ਮੰਗ ਕਰ ਰਹੇ ਨੇ, ਸਿੱਖ ਕੌਮ ਇਨਸਾਫ ਦੀ ਮੰਗ ਕਰ ਰਹੀ ਹੈ। ਦਸ ਸਾਲ ਦਾ ਸਮਾਂ ਬੀਤ ਚੁੱਕਿਆ ਹੈਗਾ। ਅ, ਲਗਾਤਾਰ ਕਿਹਾ ਜਾ ਰਿਹਾ ਕਿ ਸਿੱਖਾਂ ਦੇ ਜਿਹੜੇ ਜ਼ਖਮ ਹੈ ਉਹ ਅੱਲੇ ਨੇ, ਜਿੱਥੇ ਵੀ ਦੇਸ਼ ਵਿਦੇਸ਼ ਵਿੱਚ ਪੰਜਾਬੀ ਵਸਦੇ ਨੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ, ਕਿਉਂਕਿ ਜਦੋਂ ਵੀ ਅ, ਕਿਉਂਕਿ ਇੱਕ ਹਫ਼ਤਾ ਜਿਹੜਾ ਹੁਣ ਘੱਲੂਘਾਰਾ ਦਿਵਸ ਹੈਗਾ, ਪਰ ਦੂਜੇ ਪਾਸੇ ਇਹ ਇੱਕ ਜੂਨ ਨੂੰ ਜਦੋਂ ਇਸ ਪਿੰਡ ਦੇ ਵਿੱਚੋਂ ਗੁਰੂ ਸਾਹਿਬ ਦੀ ਚੋਰੀ ਹੁੰਦੀ ਆ, ਇਸ ਦਿਨ ਵੀ ਸਿੱਖ ਸੰਗਤਾਂ ਦੇ ਜਿਹੜੇ ਹੈਗਾ ਅੱਖਾਂ ਨਮ ਹੁੰਦੀਆਂ ਨੇ, ਕਿਉਂਕਿ ਉਹਨਾਂ ਦੇ ਗੁਰੂ ਦੇ ਇਸ਼ਟ ਗੁਰੂ ਅ, ਜਿਹਨੂੰ ਸਿੱਖ ਮੰਨਦੇ ਨੇ, ਪੰਜਾਬੀ ਮੰਨਦੇ ਨੇ, ਉਹਨਾਂ ਦੀ ਜਦੋਂ ਬੇਅਦਬੀ ਹੁੰਦੀ ਆ ਤੇ ਲਗਾਤਾਰ ਅ, ਮੰਗ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ ਕਿ ਉਹਨਾਂ ਨੂੰ ਇਨਸਾਫ ਮਿਲੇ। ਹਾਲਾਂਕਿ ਅ, ਜੋ ਹੁਣ ਜਾਂਚ ਚੱਲ ਰਹੀ ਹੈਗੀ ਆ, ਅ, ਅਦਾਲਤਾਂ ਵਿੱਚ ਕੇਸ ਚੱਲਦੇ ਨੇ, ਅ, ਅ, ਕਿਉਂਕਿ ਦੂਜੇ ਪਾਸੇ ਜੇ ਕੋਈ ਗੱਲ ਕਰੀਏ ਤਾਂ ਅ, ਹੁਣ ਤੱਕ ਸਰਕਾਰਾਂ ਵੀ ਬਦਲੀਆਂ ਨੇ, ਪਰ ਮੰਗਾਂ ਉਹੀ ਨੇ ਕਿ ਅ, ਜਿਹੜਾ ਇਨਸਾਫ ਮਿਲੇ, ਚਾਹੇ ਅ, ਗੁਰੂ ਸਾਹਿਬ ਦੀ ਬੇਅਦਬੀ ਦਾ ਹੋਵੇ, ਉਸ ਵਿੱਚ ਅਸਲ ਦੋਸ਼ੀ। ਹਾਲਾਂਕਿ ਮਾਮਲੇ ਦੇ ਵਿੱਚ ਜਾਂਚ ਕਰਦੇ ਆ ਜਿਹੜਾ ਹੈਗਾ ਜਾਂਚ ਕਮ- ਕ- ਕਮੇਟੀਆਂ ਵੱਲੋਂ ਜਿਹੜਾ ਹੈਗਾ ਡੇਰੋ ਦੇ ਪੈਰੋਕਾਰ ਅਤੇ ਨਾਲ ਹੋਰ ਮੈਂਬਰਾਂ ਅਤੇ ਕਮੇ- ਨੈਸ਼ਨਲ ਕਮੇਟੀ ਮੈਂਬਰਾਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ, ਉਹਨਾਂ ਦੇ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ। ਅ, ਤੇ ਦੂਜੇ ਪਾਸੇ ਹਾਲੇ ਵੀ ਕਹਿਣਾ ਕਿ ਅਸਲ ਚਿਹਰਾ, ਕਿਉਂਕਿ ਉਹ ਜਿਹੜੇ ਡੇਰੇ ਦੇ ਆਗੂ ਨੇ ਉਹਨਾਂ ਦਾ ਕਹਿਣਾ ਕਿ ਉਹ ਸਿੱਧੇ ਤੌਰ ਤੇ ਉਹਨਾਂ ਦਾ ਇਸ ਨਾਲ ਕੋਈ ਵੀ ਸੰਬੰਧ ਨਹੀਂ, ਕਿਉਂਕਿ ਡੇਰਾ ਹੈ ਉਹ ਹਰ ਇੱਕ ਦਾ ਜਿਹੜਾ ਪੱਖ ਰੱਖਦਾ ਹੈ, ਹਰ ਇੱਕ ਦਾ ਜਿਹੜਾ ਸਤਿਕਾਰ ਕਰਦਾ ਹੈ। ਪਰ ਇਸ ਮਾਮਲੇ ਦੇ ਵਿੱਚ ਹਰ ਦ- ਸਾਲ ਚਾਹੇ ਇੱਕ ਜੂਨ ਹੋਵੇ, ਚਾਹੇ ਅ, ਕੋਟਕਪੁਰਾ ਗੋਲੀਕਾਂਡ ਹੋਵੇ, ਇਹ ਸਾਰੇ ਦਿਨਾਂ ਦੇ ਉੱਪਰ ਸਿੱਖ ਅ, ਜਿਹੜੇ ਪੰਜਾਬੀ ਨੇ ਅ, ਉਹ ਆਪਣੇ ਜਿਹੜਾ ਹੈਗਾ ਰੋਜ਼ਗਾਰ ਕਰਦੇ ਨੇ ਤੇ ਇਨਸਾਫ ਦੀ ਮੰਗ ਕਰਦੇ ਨੇ। ਅੱਜ ਵੀ ਜਿਹੜਾ ਹੈਗਾ ਇੱਥੇ ਜਿਹੜਾ ਇੱਕ ਮੋਟਰਸਾਈਕਲ ਮਾਰਚ ਕੱਢਿਆ ਜਾਣਾ, ਉਸ ਤੋਂ ਬਾਅਦ ਜਿਹੜਾ ਹੈਗਾ ਇਨਸਾਫ ਦੀ ਮੰਗ ਕੀਤੀ ਜਾਂਦੀ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅੱਜ ਦੇ ਦਿਨ ਦੇ ਉੱਪਰ ਇਹ ਅ, ਚ- ਚੋਰੀ ਹੋਈ ਸੀ ਗੁਰੂ ਸਾਹਿਬ ਦੀ ਤੇ ਇਨਸਾਫ ਲਈ ਅਰ- ਅਰਦਾਸ ਵੀ ਕੀਤੀ ਗਈ ਹੈ, ਤਾਂ ਹੁਣ ਦੇਖਣਾ ਇਸ ਮਾਮਲੇ ਦੇ ਵਿੱਚ ਅਗਲੇ ਕੀ ਐਕਸ਼ਨ ਸਿੱਖ ਜਥੇਬੰਦੀਆਂ ਲੈਂਦੇ ਨੇ। ਕੈਮਰਾਮੈਨ ਧਰਮਿੰਦਰ ਦੇ ਨਾਲ Jagbani ਲਈ ਜਗਤਾਰ ਸਿੰਘ।